ਅੱਛਾ ਸਰ, ਅੱਜ ਤੁਸੀਂ ਥਾਣਾ ਭਦੌੜ ਦੇ ਵਿੱਚ ਪਹੁੰਚੇ, ਇੱਥੇ ਅੱਠ ਮੋਟਰਸਾਈਕਲ ਚੋਰੀ ਦੇ ਫੜੇ ਗਏ ਆ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ, ਕੀ ਗੱਲ, ਕਿਸ ਕਿਸ ਤਰ੍ਹਾਂ ਫੜੇ ਗਏ?
ਸਾਡੇ ਐਸਐਸਪੀ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈਪੀਐਸ, ਉਹਨਾਂ ਦੀਆਂ ਹਦਾਇਤਾਂ ਤੇ ਸਾਡੇ ਐਸਐਚਓ ਭਦੌੜ ਗੁਰਵਿੰਦਰ ਸਿੰਘ ਦੀ ਇਹਨਾਂ ਦੀਆਂ ਟੀਮ ਬਣਾਈ ਗਈ ਸੀ ਵੀ ਤੁਹਾਡੇ ਇਲਾਕੇ 'ਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਉਹਨਾਂ ਨੂੰ ਠੱਲ ਪਾਈ ਜਾਏ। ਤਾਂ ਇਹਨਾਂ ਦੀ ਟੀਮ ਦੇ ਮੈਂਬਰ ਏਐਸਆਈ ਕਮਲਜੀਤ ਸਿੰਘ ਨੂੰ 24 ਤਰੀਕ ਨੂੰ ਮੁਖਬਰੀ ਹੋਈ ਵੀ ਦੋ ਜਿਹੜੇ ਮੁਜਰਮ ਆ, ਨਵਦੀਪ ਸਿੰਘ ਉਰਫ ਟੈਟੂ ਤੇ ਓਮਨਪ੍ਰੀਤ ਸਿੰਘ ਲਾਲੀ, ਇਹ ਜਿਹੜੇ ਇੱਥੋਂ ਇਲਾਕੇ 'ਚੋਂ ਮੋਟਰਸਾਈਕਲ ਚੋਰੀ ਕਰਦੇ ਆ ਤੇ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ ਪਲਟੀਨਾ ਵਗੈਰਾ ਹੈਗਾ, ਹੁਣੇ ਰੇਡ ਕਰਕੇ ਫੜੇ ਤੇ ਕਾਬੂ ਆ ਲਿਆ। ਉਹਨਾਂ ਨੇ ਹਿੰਮਤ ਕਰਕੇ ਉਹਨੂੰ ਫੜਿਆ ਤੇ ਇੱਕ ਬੰਦਾ ਸਲਿੱਪ ਹੋ ਗਿਆ ਓਮਨਪ੍ਰੀਤ, ਦੂਸਰਾ ਬੰਦਾ ਅਰੈਸਟ ਹੋਇਆ ਤਾਂ ਉਹਦੇ ਕੋਲ ਇੱਕ ਮੋਟਰਸਾਈਕਲ ਮਿਲ ਗਿਆ। ਫਿਰ ਇਹਨਾਂ ਦੀ ਟੀਮ ਨੇ ਉਹਦੇ ਤੇ ਟਾਈਮ ਲਾਇਆ, ਪੁੱਛਗਿੱਛ ਕੀਤੀ ਤੇ ਦੌਰਾਨੇ ਪੁੱਛਗਿੱਛ ਹਰਮਨ ਸਿੰਘ ਉਰਫ ਲੱਲੂ, ਇਹ ਮੱਜੂਕੇ ਦਾ ਹੈ, ਤੇ ਇੱਕ ਸੋਹਣ ਸਿੰਘ ਮੁਰਲੀ, ਇਹ ਮੋਗੇ ਦਾ ਹੈ। ਇਹ ਦੋ ਮੁਜਰਮ ਅਰੈਸਟ ਕੀਤੇ। ਇਹਨਾਂ ਦੇ ਤਿੰਨਾਂ ਦੀ ਪੁੱਛਗਿੱਛ ਤੋਂ ਪੰਜ ਮੋਟਰਸਾਈਕਲ ਹੋਰ ਬਰਾਮਦ ਕੀਤੇ, ਜਿਹੜੇ ਵੱਖ-ਵੱਖ ਕੰਪਨੀ ਦੇ ਸੀ, ਇੱਥੋਂ ਲਾਗੋਂ ਸੱਜੇ ਖੱਬੇ ਚੋਰੀ ਕੀਤੇ ਗਏ ਸੀਗੇ। ਅਰੇ ਹਰਮਨ ਸਿੰਘ ਹੈ ਜਿਹੜਾ, ਇਹਨਾਂ ਜੋ ਹੋਰ ਸ਼ਾਤਰ ਹੈ, ਇਹਦੇ ਕੋਲੋਂ ਮਜ਼ੀਦ ਪੁੱਛਗਿੱਛ ਕੀਤੀ ਤਾਂ ਦੋ ਮੋਟਰਸਾਈਕਲ ਇਹਦੇ ਕੋਲ ਹੋਰ ਮਿਲੇ, ਯਾਨੀ ਕੁੱਲ ਮਿਲਾ ਕੇ ਅੱਠ ਮੋਟਰਸਾਈਕਲ ਚੋਰੀ ਦੇ ਇਹਨਾਂ ਤਿੰਨਾਂ ਬੰਦਿਆਂ ਕੋਲੋਂ ਬਰਾਮਦ ਹੋ ਚੁੱਕੇ ਨੇ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਪੁਲਿਸ ਲਿਆ ਜਾ ਰਿਹਾ ਤੇ ਦੌਰਾਨੇ ਰਿਮਾਂਡ ਜੇ ਕੋਈ ਹੋਰ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡੇ ਨੋਟਿਸ ਲਿਆਂਦੀ ਜਾਏਗੀ।
ਸਰ, ਇਹਨਾਂ ਦਾ ਪਿਛੋਕੜ ਕ੍ਰਿਮੀਨਲ ਹੈ ਕਿ ਫਸਟ ਟਾਈਮ ਇਹਨੇ ਇਸ ਕੇਸ ਦੇ ਵਿੱਚ ਫਸੇ ਆ?
ਇਹਨਾਂ ਦਾ ਪਤਾ ਕੀਤਾ ਜਾ ਰਿਹਾ ਵੀ ਇਹ ਪਿਛੋਕੜ ਕੀ ਹੈ। ਇਹ ਰਿਮਾਂਡ ਤੋਂ ਬਾਅਦ ਤੁਹਾਨੂੰ ਅਸੀਂ ਦੱਸ ਦਿੱਤਾ ਜਾਏਗਾ।